ਕਾਫੀ ਲੰਬੇ ਸਮੇਂ ਤੋਂ ਦੇਖੋ ਇੱਥੇ ਜਿਹੜਾ ਇਹ ਚੌਂਕ ਹੈ, ਕਦੀ ਤਾਂ ਇਹਨੂੰ I T ਚੌਂਕ ਕਿਹਾ ਜਾਂਦਾ, ਕਦੀ ਫੁਹਾਰਾ ਚੌਂਕ ਕਿਹਾ ਜਾਂਦਾ। ਮੇਨ ਗੱਲ ਸੀਗੀ ਤੇ ਇਸ ਲਈ ਅਸੀਂ ਅੰਬੇਦਕਰ ਚੌਂਕ ਦੀ ਅੱਜ ਅਸੀਂ ਜਿਹੜੀ ਆਵਾਜ਼ ਬੁਲੰਦ ਕੀਤੀ ਹੈ। ਅਸੀਂ ਜਿਹੜੀ ਸਰਕਾਰ ਨੂੰ ਹੈ ਜਿਹੜੀ ਬੇਨਤੀ ਵੀ ਕਰਾਂਗੇ ਤੇ ਇਹ ਬਾਬਾ ਸਾਹਿਬ ਚੌਂਕ ਦੇ ਨਾਮ ਤੋਂ ਇਸ ਚੌਂਕ ਨੂੰ ਰੱਖਣ ਜਾ ਰਹੇ ਹਾਂ।
ਇਹ ਮੰਗਾਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਚੱਲਦੀਆਂ ਨੇ, ਸਰਕਾਰਾਂ ਕਈ ਜਾ ਚੁੱਕੀਆਂ ਨੇ, ਕੀ ਕਹਿਣਾ ਚਾਹੋਗੇ, ਕਿਉਂ ਜਿਹੜੀ ਹੈ ਮੰਗ ਨਹੀਂ ਪੂਰੀ ਹੁੰਦੀ?
ਦੇਖੋ, ਮੰਗ ਤਾਂ ਨਹੀਂ ਪੂਰੀ ਹੁੰਦੀ ਕਿ ਜਦ ਤਾਂ ਇਹਨਾਂ ਨੂੰ ਵੋਟਾਂ ਦੀ ਲੋੜ ਹੁੰਦੀ ਹੈ ਤਦ ਤਾਂ ਇਹਨਾਂ ਨੂੰ ਬਾਬਾ ਸਾਹਿਬ ਅੰਬੇਦਕਰ ਯਾਦ ਆ ਜਾਂਦੇ ਆ। ਤਦ ਤਾਂ ਜਿਹੜੇ ਰਾਜਨੀਤਿਕ ਲੋਕ ਹੈ ਇਹ ਰੈਲੀਆਂ ਦੇ ਵਿੱਚ ਵੀ ਕਹਿੰਦੇ ਸਾਡੇ ਬਾਬਾ ਸਾਹਿਬ ਨੂੰ ਇਨਸਾਫ ਨਹੀਂ ਮਿਲਿਆ, ਤਾਂ ਅਸੀਂ ਇਹਨਾਂ ਨੂੰ ਵੋਟਾਂ ਵੀ ਪਾਉਂਦੇ ਆ। ਮਗਰ ਜਦ ਜਿਵੇਂ ਹੀ ਇਹ ਸਿੰਘਾਸਨਾਂ ਤੇ ਬੈਠ ਜਾਂਦੇ ਆ, ਉਵੇਂ ਹੀ ਇਹ ਜਿਹੜੇ ਬਾਬਾ ਸਾਹਿਬ ਅੰਬੇਦਕਰ ਤੇ ਉਹਨਾਂ ਦੇ ਜਿਹੜੇ ਦਲਿਤ ਸਮਾਜ ਨੂੰ ਹੈ ਜਿਹੜਾ ਭੁੱਲ ਜਾਂਦੇ ਆ। ਮਗਰ ਇਹ ਉਹ ਵੀ ਭੁੱਲ ਜਾਂਦੇ ਕਿ ਬਾਬਾ ਸਾਹਿਬ ਅੰਬੇਦਕਰ ਨੇ ਜਿਹੜੀ ਤਾਕਤ ਸਾਨੂੰ ਦਿੱਤੀ ਹੈ, ਹਰ ਇੱਕ ਪੰਜ ਸਾਲ ਬਾਅਦ ਅਸੀਂ ਇਹਨਾਂ ਨੂੰ ਕੁਰਸੀਆਂ ਤੇ ਬਿਠਾ ਵੀ ਸਕਦੇ, ਉਤਾਰ ਵੀ ਸਕਦੇ, ਇਹ ਵੀ ਭੁੱਲ ਜਾਂਦੇ। ਅਸੀਂ ਇਹਨਾਂ ਨੂੰ ਉਹ ਜਿਹੜੀ ਆਪਣੀ ਹੈ ਤਾਕਤ ਉਹ ਵੀ ਜਿਹੜੀ ਦਿਖਾਵਾਂਗੇ।
ਦੇਖ ਰਹੇ ਹੋ ਚੈਨਲ D five Punjabi, ਇਸ ਵਕਤ ਰਾਜਪੁਰਾ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਦੱਸ ਦਈਏ, ਬਾਬਾ ਭੀਮ ਰਾਵ ਅੰਬੇਦਕਰ ਜੀ ਦੇ ਜੋ ਹੈ ਅੱਜ ਬਲੀਦਾਨ ਦਿਵਸ ਨੂੰ ਸਮਰਪਿਤ ਜਿਹੜਾ ਹੈਗਾ ਇੱਕ ਰੈਲੀ ਕੱਢੀ ਜਾ ਰਹੀ ਹੈ ਤੇ ਨਤਮਸਤਕ ਹੋਣਗੇ ਬਾਬਾ ਭੀਮ ਰਾਵ ਅੰਬੇਦਕਰ ਜੀ ਦੇ ਜੋ ਇੱਥੇ ਮੂਰਤੀ ਬਣੀ ਹੋਈ, ਉੱਥੇ ਗੱਲਬਾਤ ਕਰਦੇ ਹਾਂ। ਇਸ ਤਰ੍ਹਾਂ ਸਾਡੇ ਨਾਲ ਜੈ ਭੀਮ ਮੰਚ ਤੋਂ ਸੁਖਜਨ ਸੁੱਖੀ ਜੀ ਮੌਜੂਦ ਹੈ। ਸੁੱਖੀ ਜੀ, ਕੀ ਕਹਿਣਾ ਚਾਹੋਗੇ, ਅੱਜ ਬਾਬਾ ਭੀਮ ਰਾਵ ਅੰਬੇਦਕਰ ਜੀ ਦਾ ਬਲੀਦਾਨ ਬਲੀਦਾਨ ਦਿਵਸ ਨੂੰ ਅੱਜ ਸਮਰਪਿਤ ਜਿਹੜੀ ਰੈਲੀ ਵੀ ਕੱਢੀ ਗਈ ਹੈ ਤੇ ਹੋਰ ਕੀ ਕੀ ਕੀਤਾ ਗਿਆ ਆਪਣੇ ਵੱਲੋਂ?
ਦੇਖੋ, ਅੱਜ ਜੈ ਭੀਮ ਮੰਚ ਦੀ ਜਿਹੜੀ ਸਾਲਾਨਾ ਮੀਟਿੰਗ ਹੋਈ ਹੈ, ਜਿਸ ਮੀਟਿੰਗ ਦੇ ਵਿੱਚ ਕੁਝ ਸਾਡੇ ਪਰਿਵਾਰ ਦੇ ਵਿੱਚ ਵਾਧਾ ਹੋਇਆ, ਅਲੱਗ-ਅਲੱਗ ਸੰਗਠਨਾਂ ਤੋਂ ਕੁਝ ਬੰਦੇ ਜਿਹੜਾ ਅਲੱਗ ਹੋ ਕੇ ਸਾਡੇ ਨਾਲ ਜੁੜੇ ਆ, ਉਹਨਾਂ ਦਾ ਅਸੀਂ ਸਵਾਗਤ ਵੀ ਕੀਤਾ। ਤੇ ਹੈਰੀ ਜੀ, ਗੱਲ ਇਹ ਹੈ, ਇਹ ਰੈਲੀ ਨਹੀਂ ਸੀ ਕਿ ਕਿਸੇ ਛੋਟੀ ਜਿਹੀ ਮੀਟਿੰਗ ਦਾ ਸੱਦਾ ਦਿੱਤਾ ਸੀਗਾ, ਮਗਰ ਇਹ ਸਾਡੇ ਜਿਹੜੇ ਭਰਾ ਆ, ਇੰਨਾ ਪਿਆਰ ਹੈ ਬਾਬਾ ਸਾਹਿਬ ਅੰਬੇਦਕਰ 'ਚ, ਇੰਨੀ ਆਸਥਾ ਸਾਡੇ ਨਾਲ, ਉਹ ਇੱਕ ਰੈਲੀ ਦਾ ਰੂਪ ਇਖਤਿਆਰ ਕਰ ਲੈਂਦੀ ਹੈ। ਰੈਲੀ ਅਸੀਂ ਬਿਲਕੁਲ ਕਰਾਂਗੇ, ਚੌਦਾਂ ਅਪ੍ਰੈਲ ਨੂੰ ਜਿਹੜੀ ਅਸੀਂ ਡੇਟ ਰੱਖ ਕੇ ਕਰਾਂਗੇ, ਉਸ 'ਚ ਅਸੀਂ ਦਿਖਾਵਾਂਗੇ ਕਿ ਰੈਲੀ ਕਿਆ ਆ ਸਾਡੇ ਕੋਲ।
ਬੇਸਿਕਲੀ ਅੱਜ ਕਿਸ ਮੁੱਦੇ ਨੂੰ ਲੈ ਕੇ ਜਿਹੜੀ ਮੀਟਿੰਗ ਕੀਤੀ ਗਈ ਹੈ?
ਮੀਟਿੰਗ ਦਾ ਦੇਖੋ ਕੀ ਮੁੱਦਾ ਸੀਗਾ, ਬਾਬਾ ਸਾਹਿਬ ਅੰਬੇਦਕਰ ਨੂੰ ਇੱਕ ਤਾਂ ਸ਼ਰਧਾਂਜਲੀ ਅਸੀਂ ਦੇਣੀ ਸੀਗੀ ਤੇ ਇੱਕ ਗੱਲ ਜਿਹੜੀ ਮੇਨ ਸੀਗੀ, ਕਾਫੀ ਲੰਬੇ ਸਮੇਂ ਤੋਂ ਦੇਖੋ ਇੱਥੇ ਜਿਹੜਾ ਇਹ ਚੌਂਕ ਹੈ, ਕਦੀ ਤਾਂ ਇਹਨੂੰ I T ਚੌਂਕ ਕਿਹਾ ਜਾਂਦਾ, ਕਦੀ ਫੁਹਾਰਾ ਚੌਂਕ ਕਿਹਾ ਜਾਂਦਾ। ਮੇਨ ਗੱਲ ਸੀਗੀ ਤੇ ਇਸ ਲਈ ਅਸੀਂ ਅੰਬੇਦਕਰ ਚੌਂਕ ਦੀ ਅੱਜ ਅਸੀਂ ਜਿਹੜੀ ਆਵਾਜ਼ ਬੁਲੰਦ ਕੀਤੀ ਹੈ ਤੇ ਜੈ ਭੀਮ ਮੰਚ ਹੈ ਜਿਹੜਾ ਸਾਰੇ ਸੰਗਠਨਾਂ ਨਾਲ ਜੁੜ ਕੇ ਅਸੀਂ ਜਿਹੜੀ ਸਰਕਾਰ ਨੂੰ ਹੈ ਜਿਹੜੀ ਬੇਨਤੀ ਵੀ ਕਰਾਂਗੇ ਤੇ ਇਹ ਬਾਬਾ ਸਾਹਿਬ ਚੌਂਕ ਦੇ ਨਾਮ ਤੋਂ ਇਸ ਚੌਂਕ ਨੂੰ ਰੱਖਣ ਜਾ ਰਹੇ ਹਾਂ। ਇੱਕ ਅਸੀਂ ਅੰਬੇਦਕਰ ਭਵਨ ਦੀ ਵੀ ਜਿਹੜੀ ਡਿਮਾਂਡ ਰੱਖੀ ਹੈ।
ਇਹ ਮੰਗਾਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਚੱਲਦੀਆਂ ਨੇ, ਸਰਕਾਰਾਂ ਕਈ ਜਾ ਚੁੱਕੀਆਂ ਨੇ, ਕੀ ਕਹਿਣਾ ਚਾਹੋਗੇ, ਕਿਉਂ ਜਿਹੜੀ ਹੈ ਮੰਗ ਨਹੀਂ ਪੂਰੀ ਹੁੰਦੀ?
ਦੇਖੋ, ਮੰਗ ਤਾਂ ਨਹੀਂ ਪੂਰੀ ਹੁੰਦੀ ਕਿ ਜਦ ਤਾਂ ਇਹਨਾਂ ਨੂੰ ਵੋਟਾਂ ਦੀ ਲੋੜ ਹੁੰਦੀ ਹੈ ਤਦ ਤਾਂ ਇਹਨਾਂ ਨੂੰ ਬਾਬਾ ਸਾਹਿਬ ਅੰਬੇਦਕਰ ਯਾਦ ਆ ਜਾਂਦੇ ਆ। ਤਦ ਤਾਂ ਜਿਹੜੇ ਰਾਜਨੀਤਿਕ ਲੋਕ ਹੈ ਇਹ ਰੈਲੀਆਂ ਦੇ ਵਿੱਚ ਵੀ ਕਹਿੰਦੇ ਸਾਡੇ ਬਾਬਾ ਸਾਹਿਬ ਨੂੰ ਇਨਸਾਫ ਨਹੀਂ ਮਿਲਿਆ ਹੈ, ਕਿਉਂ? ਕਿਉਂਕਿ ਉਸ ਟਾਈਮ ਇਹਨਾਂ ਨੂੰ ਪਤਾ ਹੈ ਕਿ ਸਾਡੇ ਜਿਹੜੇ ਅੰਬੇਦਕਰਵਾਦੀ ਲੋਕ ਹੈ, ਉਹਨਾਂ ਦੀ ਆਸਥਾ ਹੈ, ਤਾਂ ਅਸੀਂ ਇਹਨਾਂ ਨੂੰ ਵੋਟਾਂ ਵੀ ਪਾਉਂਦੇ ਹਾਂ। ਮਗਰ ਜਦ ਜਿਵੇਂ ਹੀ ਇਹ ਸਿੰਘਾਸਨਾਂ ਤੇ ਬੈਠ ਜਾਂਦੇ ਆ, ਉਵੇਂ ਹੀ ਇਹ ਜਿਹੜੇ ਬਾਬਾ ਸਾਹਿਬ ਅੰਬੇਦਕਰ ਤੇ ਉਹਨਾਂ ਦੇ ਜਿਹੜੇ ਦਲਿਤ ਸਮਾਜ ਨੂੰ ਹੈ ਜਿਹੜਾ ਭੁੱਲ ਜਾਂਦੇ ਆ। ਮਗਰ ਇਹ ਉਹ ਵੀ ਭੁੱਲ ਜਾਂਦੇ ਕਿ ਬਾਬਾ ਸਾਹਿਬ ਅੰਬੇਦਕਰ ਨੇ ਜਿਹੜੀ ਤਾਕਤ ਸਾਨੂੰ ਦਿੱਤੀ ਹੈ, ਹਰ ਇੱਕ ਪੰਜ ਸਾਲ ਬਾਅਦ ਅਸੀਂ ਇਹਨਾਂ ਨੂੰ ਕੁਰਸੀਆਂ ਤੇ ਬਿਠਾ ਵੀ ਸਕਦੇ, ਉਤਾਰ ਵੀ ਸਕਦੇ, ਇਹ ਵੀ ਭੁੱਲ ਜਾਂਦੇ। ਅਸੀਂ ਇਹਨਾਂ ਨੂੰ ਉਹ ਜਿਹੜੀ ਆਪਣੀ ਹੈ ਤਾਕਤ, ਉਹ ਵੀ ਜਿਹੜੀ ਦਿਖਾਵਾਂਗੇ।
ਜਿਹੜੀ ਬੇਅਦਬੀ ਹੁੰਦੀ ਹੈ ਬਾਬਾ ਸਾਹਿਬ ਦੇ ਬੁੱਤ ਦੀਆਂ, ਉਸ ਤੇ ਤੁਸੀਂ ਕੀ ਐਕਸ਼ਨ ਲੈਂਦੇ ਹੋ? ਤੇ ਲਗਾਤਾਰ ਜੋ ਵੱਧਦੀ ਜਾ ਰਹੀ ਹੈ, ਸਰਕਾਰ ਇਸ ਬਾਰੇ ਕੁਝ ਨਹੀਂ ਸੋਚ ਰਹੀ।
ਦੇਖੋ, ਸਰਕਾਰ, ਮੈਂ ਤੁਹਾਨੂੰ ਬਾਰ-ਬਾਰ ਇਹੀ ਦੱਸ ਰਿਹਾ, ਸਰਕਾਰਾਂ ਨੂੰ ਸਿਰਫ, ਚਾਹੇ ਕੋਈ ਵੀ ਰਾਜਨੀਤਿਕ ਦਲ ਹੋਵੇ, ਮੈਂ ਕਿਸੇ ਇੱਕ ਦੀ ਗੱਲ ਨਹੀਂ ਕਰ ਰਿਹਾ, ਹਰ ਇੱਕ ਰਾਜਨੀਤਿਕ ਦਲ ਨੇ ਬਾਬਾ ਸਾਹਿਬ ਅੰਬੇਦਕਰ ਨੂੰ ਸਿਰਫ ਇੱਕ ਵੋਟ ਦੀ ਤਾਕਤ ਵੱਲੋਂ ਹੀ ਰੱਖਿਆ ਕਿ ਇਹਨਾਂ ਦੀ ਗੱਲ ਕਰੋ ਤੇ ਵੋਟ ਲਵੋ, ਤੇ ਜਦ ਜਦ ਇਹਨਾਂ ਦੀ ਸਰਕਾਰਾਂ ਬਣ ਜਾਂਦੀਆਂ, ਫਿਰ ਇਹ ਸਾਨੂੰ ਹੈ ਜਿਹੜੀ ਹੈ ਪਿੱਠ ਦਿਖਾ ਜਾਂਦੇ ਆ। ਅੱਜ ਵੀ ਤੁਸੀਂ ਇੰਨੇ ਟਾਈਮ ਹੋ ਗਏ, ਦੇਖੋ, ਬੇਅਦਬੀ ਜਿਹੜੀ ਰਾਜਪੁਰੇ ਹੋਈ ਸੀ, ਨਾ ਉਸ 'ਚ ਕੁਝ ਬਣਿਆ, ਤੇ ਇਹ ਗੱਲਾਂ ਕਹੀ ਜਾਂਦੀ ਸੀ ਬਾਬਾ ਸਾਹਿਬ ਅੰਬੇਦਕਰ ਚੌਂਕ ਨੂੰ ਵਧੀਆ ਬਣਾਇਆ ਜਾਏਗਾ, ਨਾ ਚੌਂਕ ਪ੍ਰਤੀ ਕੋਈ ਕੰਮ ਹੋ ਰਿਹਾ ਤੇ ਨਾ ਹੀ ਇੱਥੇ ਕੋਈ ਅੰਬੇਦਕਰ ਭਵਨ ਜਿਹਦੇ ਨਾਲ ਸਾਰੇ ਦਲਿਤ। ਦੇਖੋ, ਅਗਰ ਮੈਂ ਕਹਾਂ ਵਾਲਮੀਕੀ ਭਵਨ ਬਣਾਓ ਜਾਂ ਰਵਿਦਾਸ ਭਵਨ ਬਣਾਓ, ਉਹਦੇ ਵਿੱਚ ਡਿਸਪਿਊਟ ਪੈ ਸਕਦਾ, ਮਗਰ ਅੰਬੇਦਕਰ ਸਾਹਿਬ ਇੱਕ ਐਸੇ ਜਿਹੜੇ ਸ਼ਖਸ ਹੈ ਜਿਨ੍ਹਾਂ ਦੀ ਛਤਰੀ ਦੇ ਥੱਲੇ ਸਾਰੇ ਹੀ ਸਮਾਜ ਜੁੜ ਜਾਂਦੇ ਆ। ਅਗਰ ਤੁਸੀਂ ਅੰਬੇਦਕਰ ਸਾਹਿਬ ਦਾ ਭਵਨ ਬਣਾ ਦਿਓ ਤੇ ਸਾਰੇ ਸਮਾਜ ਹੀ ਜਿਹੜਾ ਖੁਸ਼ ਹੋ ਜਾਂਦਾ। ਤਾਂ ਕਰਕੇ ਇਹ ਲੋਕ ਉਸ ਤੇ ਵੀ ਬਿਲਕੁਲ ਵੀ ਹੈ ਜਿਹੜਾ ਮੁੱਕਰ ਜਾਂਦੇ ਆ। ਪਹਿਲਾਂ ਗੱਲਾਂ ਕੁਝ ਹੋਰ ਹੁੰਦੀਆਂ ਨੇ ਤੇ ਸਿੰਘਾਸਨ ਲੈਣ ਤੋਂ ਬਾਅਦ ਗੱਲਾਂ ਕੁਝ ਹੋਰ ਹੋ ਜਾਂਦੀਆਂ।
ਕੀ ਲੱਗਦਾ ਮੌਜੂਦਾ ਸਰਕਾਰ ਜਿਹੜੀ ਹੈ ਮੰਗ ਪੂਰੀ ਕਰੇਗੀ ਅੰਬੇਦਕਰ ਭਵਨ ਨੂੰ?
ਦੇਖੋ, ਅਸੀਂ ਤਾਂ ਆਸ ਵੀ ਕਰਦੇ ਹਾਂ, ਬੇਨਤੀ ਵੀ ਕਰਾਂਗੇ, ਕਿਉਂਕਿ ਜਿਹੜੀ ਰਾਜਨੀਤਿਕ ਤੰਤਰ ਹੁੰਦਾ ਉਹਨਾਂ ਕੋਲ ਬਹੁਤ ਤਾਕਤਾਂ ਹੁੰਦੀਆਂ। ਅਸੀਂ ਬਹੁਤ ਹੀ ਜਲਦ ਸਾਰੇ ਜਿਹੜਾ ਜੈ ਭੀਮ ਮੰਚ ਤੇ ਵੱਖ-ਵੱਖ ਜਿਹੜੇ ਸੰਗਠਨ ਸਾਡੇ ਨਾਲ ਆਏ ਆ, ਉਹਨਾਂ ਨੂੰ ਨਾਲ ਲੈ ਕੇ ਜਿੱਥੇ ਇੱਥੇ ਦੇ ਐਮਐਲਏ ਸਾਹਿਬ ਆ, ਉਹਨਾਂ ਨੂੰ ਮਿਲਣ ਜਾ ਰਹੇ ਆ, ਤੇ ਇੱਥੇ ਅਸੀਂ ਦੋ ਡਿਮਾਂਡਾਂ ਰੱਖਣ ਜਾ ਰਹੇ ਹਾਂ ਕਿ ਇੱਕ ਤਾਂ ਇੱਥੇ ਜਿਹੜਾ ਅੰਬੇਦਕਰ ਚੌਂਕ ਹੋਇਆ, ਇਸ ਚੌਂਕ ਨੂੰ ਕਾਗਜ਼ਾਂ ਦੇ ਵਿੱਚ ਵੀ ਚੌਂਕ ਨੂੰ ਅੰਬੇਦਕਰ ਚੌਂਕ ਬਣਾਇਆ ਜਾਏ, ਤੇ ਦੂਜਾ ਅੰਬੇਦਕਰ ਭਵਨ ਜਿਹੜਾ ਸਾਨੂੰ ਦਿੱਤਾ ਜਾਵੇ।
ਜਿਹੜੀ ਅੱਜ ਜੈ ਭੀਮ ਮੰਚ ਵੱਲੋਂ ਜਿਹੜੀ ਮੀਟਿੰਗ ਕੀਤੀ ਗਈ ਹੈ, ਇਸ 'ਚ ਕੋਈ ਹੋਰ ਨਵੇਂ ਫੈਸਲੇ ਲਏ ਗਏ ਨੇ ਜਾਂ ਕੋਈ ਨਵੀਂ ਜੁਆਇਨਿੰਗ ਵੀ ਕਰਾਈ ਗਈ ਹੈ?
ਨਵੀਂ ਜੁਆਇਨਾਂ ਹੋਈਆਂ, ਸਾਡੇ ਨਾਲ ਕੁਝ ਬੰਦੇ ਜੁਆਇਨ ਹੋਏ ਆ, ਜਿਨ੍ਹਾਂ ਦੇ ਵਿੱਚ ਗੁਰਦਰਸ਼ਨ ਜੀ, ਗੁਰਚਰਨ ਜੀ ਆਏ ਆ, ਵਿਜੇ ਜੀ ਆਏ, ਨਰੇਸ਼ ਜੀ ਸਾਡੇ ਨਾਲ ਜੁੜੇ ਆ, ਤੇ ਡਾਕਟਰ ਸੁਰਿੰਦਰ ਜੀ ਜੁੜੇ ਆ, ਪੱਪੂ ਮੁਕੇਸ਼ ਜੀ ਜੁੜੇ ਆ, ਤੇ ਕੁਝ ਮੀਡੀਆ ਦੇ ਸਾਥੀ ਵੀ ਜੁੜੇ ਆ। ਉਹ ਮੈਂ ਤਾਂ ਨਹੀਂ ਨਾਮ ਲੈ ਰਿਹਾ ਕਿ ਹਰ ਇੱਕ ਮੀਡੀਆ ਦਾ ਕੁਝ ਅਲੱਗ-ਅਲੱਗ ਹੁੰਦਾ। ਤੇ ਚਲੋ ਕੁਝ ਜਿਹੜੇ ਸਾਥੀ ਆ, ਜਤਿੰਦਰ ਜੀ, ਲੱਕੀ ਜੀ, ਇਹ ਸਾਡੇ ਨਾਲ ਸੰਗਠਨ ਦੇ ਵਿੱਚ ਜੁੜੇ ਆ, ਤੇ ਸਾਡੀ ਜਿਹੜੀ ਇਹ ਤਾਕਤ ਨੂੰ ਹੋਰ ਆਵਾਜ਼ ਜਿਹੜੀ ਬੁਲੰਦ ਕਰਨ ਦਾ ਜਿਹੜਾ ਹੁਣ ਸਾਨੂੰ ਲੱਗਦਾ ਸਾਨੂੰ ਮੌਕਾ ਮਿਲੇਗਾ।
ਕੀ ਕਹਿਣਾ ਚਾਹੋਗੇ ਭਾਈਚਾਰੇ ਨੂੰ?
ਭਾਈਚਾਰੇ ਨੂੰ ਇੱਕ ਹੀ ਮੰਗ ਹੈ ਕਿ ਦੇਖੋ, ਅਲੱਗ-ਅਲੱਗ ਜਥੇਬੰਦੀਆਂ ਜ਼ਰੂਰ ਬਣਾਓ, ਅਲੱਗ-ਅਲੱਗ ਜਥੇਬੰਦੀਆਂ 'ਚ ਤੁਸੀਂ ਕੰਮ ਵੀ ਕਰੋ, ਮਗਰ ਜਿੱਥੇ ਸਮਾਜ ਦੀ ਗੱਲ ਆਉਂਦੀ ਹੈ, ਜਿੱਥੇ ਤੁਹਾਨੂੰ ਲੱਗਦਾ ਕਿ ਇਹ ਸਮਾਜ ਹਿੱਤ ਦੀ ਕੰਮ ਹੈ, ਉੱਥੇ ਸਾਰੇ ਝੰਡੇ ਅਲੱਗ ਕਰਕੇ ਸਿਰਫ ਅੰਬੇਦਕਰ ਸਾਹਿਬ ਦਾ ਝੰਡਾ ਲੈ ਕੇ ਖੜੋ। ਅੱਜ ਵੀ ਤੁਸੀਂ ਜਿੰਨੇ ਝੰਡੇ ਦੇਖੇ ਆ, ਸਿਰਫ ਬਾਬਾ ਸਾਹਿਬ ਅੰਬੇਦਕਰ ਜੀ ਦੇ ਝੰਡੇ ਆ, ਨਾ ਕਿਸੇ ਸੰਗਠਨ ਦਾ ਨਾਮ ਹੈ। ਅਸੀਂ ਕੀ ਗੱਲ ਕਹਿੰਦੇ ਆ ਕਿ ਜਿੱਥੇ ਬਾਬਾ ਸਾਹਿਬ ਦੀ ਗੱਲ ਹੋਵੇ, ਉੱਥੇ ਆਪਣਾ ਪ੍ਰਧਾਨਗੀਆਂ ਤੇ ਆਪਣੇ ਅਹੁਦੇ ਛੱਡ ਕੇ ਸਿਰਫ ਬਾਬਾ ਸਾਹਿਬ ਦੇ ਜਿਹੜੇ ਬੱਚੇ ਬਣ ਕੇ ਸੰਘਰਸ਼ ਕਰਨਾ ਚਾਹੀਦਾ।
ਇਹ ਸਨ ਸਾਡੇ ਨਾਲ ਸੁਖਜਿੰਦਰ ਸਿੱਖੀ, ਜਿਨ੍ਹਾਂ ਨੇ ਸਾਡੇ ਨਾਲ ਕਈ ਗੱਲਾਂ ਸਾਂਝੀਆਂ ਕੀਤੀਆਂ, ਜੋ ਜੋ ਉਹਨਾਂ ਦੀ ਮੀਟਿੰਗ ਵੱਲੋਂ ਜਿਹੜਾ ਹੈ ਮੀਟਿੰਗ ਦੇ ਵਿੱਚ ਅੱਜ ਮੁੱਦੇ ਵਿਚਾਰੇ ਗਏ ਨੇ ਬਾਬਾ ਅੰਬੇਦਕਰ ਜੀ ਦੇ ਭਵਨ ਨੂੰ ਲੈ ਕੇ, ਤੇ ਜਿਹੜਾ ਇੱਕ ਫੁਆਰਾ ਚੌਕ ਨੂੰ ਕਿਹਾ ਜਾਂਦਾ, ਜੋ ਕਿ ਪਹਿਲਾਂ ਬਾਬਾ ਅੰਬੇਦਕਰ ਜੀ ਦੇ ਨਾਮ ਤੇ ਚੌਂਕ ਤੋਂ ਜਾਣਿਆ ਜਾਂਦਾ ਸੀ, ਉਸ ਨੂੰ ਦੁਬਾਰਾ ਹੈ ਕਾਗਜ਼ਾਂ ਦੇ ਵਿੱਚ ਬਾਬਾ ਅੰਬੇਦਕਰ ਚੌਕ ਤੋਂ ਜਾਣਿਆ ਜਾਵੇ। ਇਹ ਸਨ ਉਹਨਾਂ ਦੀ ਮੰਗਾਂ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਕੀ ਇਹ ਮੰਗਾਂ ਪੂਰੀ ਕਰਦੀ ਹੈ ਜਾਂ ਨਹੀਂ।
ਦੇਖੋ, ਜੈ ਭੀਮ ਮੰਚ ਦੀ ਅੱਜ ਜਿਹੜੀ ਸਾਲਾਨਾ ਮੀਟਿੰਗ ਅਸੀਂ ਰੱਖੀ ਸੀਗੀ ਤੇ ਮੇਨ ਜਿਹੜਾ ਉਦੇਸ਼ ਸੀਗਾ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਿਹੜਾ ਬਲੀਦਾਨ ਦਿਵਸ ਹੈ, ਉਹਨਾਂ ਨੂੰ ਜਿਹੜੀ ਅਸੀਂ ਸ਼ਰਧਾਂਜਲੀ ਦੇਣੀ ਸੀਗੀ। ਤੇ ਅੱਜ ਸਾਡੇ ਨਾਲ ਜਿਹੜੇ ਕੁਝ ਸਾਥੀ ਹੋਰ ਸੰਗਠਨਾਂ 'ਚ ਕੰਮ ਕਰਦੇ ਆ, ਤੇ ਉਹ ਸਾਥੀ ਸਾਡੇ ਨਾਲ ਜੈ ਭੀਮ ਮੰਚ ਨੂੰ ਜੁਆਇਨ ਹੋਏ ਆ, ਜਿਹਦੇ ਵਿੱਚ ਗੁਰਦਰਸ਼ਨ ਜੀ, ਗੁਰਚਰਨ ਜੀ, ਨਰੇਸ਼ ਜੀ, ਪੱਪੂ ਜੀ ਤੇ ਸਾਡੇ ਮੁਕੇਸ਼ ਜੀ ਤੇ ਵਿਜੇ ਜੀ, ਗੁਰਨਾਮ ਜੀ ਤੇ ਕੁਝ ਪ੍ਰੈਸ ਦੇ ਸਾਥੀ ਵੀ ਸਾਡੇ ਨਾਲ ਜੈ ਭੀਮ ਮੰਚ ਜੁਆਇਨ ਹੋਏ ਆ।
ਕਿਉਂਕਿ ਜੀ ਕੀ ਕੀ ਅੱਜ ਜਿਹੜੇ ਫੈਸਲੇ ਲਿੱਤੇ ਗਏ ਆ ਮੀਟਿੰਗ ਦੇ ਵਿੱਚ?
ਦੇਖੋ ਮੈਂ
ਕੀ ਮੰਗਾਂ ਹੈ ਜਾਂ ਕੀ ਜੋ ਪੁਰਾਣੀ ਮੰਗਾਂ ਸੀ ਉਹ ਪੂਰੀ ਹੋਈਆਂ ਤੇ ਨਵੀਂ ਮੰਗਾਂ ਕੀ ਨੇ?
ਨਹੀਂ, ਮੰਗਾਂ ਤਾਂ ਦੇਖੋ ਬਾ ਤੁਸੀਂ ਪੂਰਾ ਜਿਹੜਾ ਭਾਰਤ ਦਾ ਅੱਜ ਦਾ ਇਤਿਹਾਸ ਚੱਕ ਲਓ, ਜਿਹੜੀ ਸਰਕਾਰ ਆ ਕੋਈ ਵੀ ਹੋਣ, ਇਹ ਕਦੀ ਵੀ ਜਿਹੜੀ ਹੈ ਕਿਸੇ ਵੀ ਸਮਾਜ ਦੀ ਮੰਗਾਂ ਪੂਰੀ ਨਹੀਂ ਹੋ ਰਹੀਆਂ। ਅੱਜ ਤੁਸੀਂ ਦੇਖੋ ਹਰ ਵਰਗ ਜਿਹੜਾ ਹੈ ਧਰਨੇ ਮੁਜ਼ਾਹਰੇ ਕਰ ਰਿਹਾ, ਤੇ ਰਾਜਪੁਰੇ ਵਿੱਚ ਵੀ ਜਿਹੜੀ ਸਾਡੀ ਬੇਅਦਬੀ ਨੂੰ ਲੈ ਕੇ ਮੰਗ ਸੀਗੀ, ਅੱਜ ਵੀ ਉਹ ਪੈਂਡਿੰਗ ਹੀ ਹੈ। ਉਸ ਸੰਬੰਧੀ ਵੀ ਕੋਈ ਵੀ ਜਿਹੜਾ ਹੈ ਕੁਛ ਵੀ ਜਿਹੜਾ ਆ ਸਾਨੂੰ ਆਸ਼ਵਾਸਨ ਨਹੀਂ ਦਿੱਤਾ ਗਿਆ ਕਿਸੇ ਵੱਲੋਂ।
ਤੇ ਰਾਜਪੁਰੇ ਦੇ ਨਾਲ ਨਾਲ ਵੱਖ-ਵੱਖ ਸ਼ਹਿਰਾਂ 'ਚ ਵੀ ਪਿਛਲੇ ਦਿਨਾਂ 'ਚ ਬੇਅਦਬੀ ਹੋਈ ਹੈ, ਤਾਂ ਜੈ ਭੀਮ ਮੰਚ ਵੱਲੋਂ ਸਰਕਾਰ ਵੱਲੋਂ ਮਿਲ ਕੇ ਕੁਝ ਕੀਤਾ ਜਾ ਰਿਹਾ ਹੈ ਜਾਂ ਸਰਕਾਰ ਤੇ ਹੀ ਆਪਾਂ ਡਿਪੈਂਡ ਰਹਿ ਰਹੇ ਹਾਂ ਸਰ?
ਦੇਖੋ, ਜੈ ਭੀਮ ਮੰਚ ਸਾਡੇ ਕੋਲ ਸੋਰਸਿਸ ਆ ਜਿਹੜੇ ਉਹ ਲਿਮਟਿਡ ਹੁੰਦੇ ਆ। ਹੁਣ ਅਗਰ ਤੁਸੀਂ ਕਹੋ ਅਗਰ ਸਾਨੂੰ ਕਿਸੇ ਬੰਦੇ 'ਤੇ ਸ਼ੱਕ ਹੈ ਕਿ ਉਹ ਬੇਅਦਬੀ ਕਰੀ ਹੈ, ਇਹ ਤਾਂ ਹੈ ਨਹੀਂ ਅਸੀਂ ਉਹਨਾਂ ਨੂੰ ਚੱਕ ਕੇ ਕਿ ਅਸੀਂ ਇੰਟਰੋਗੇਸ਼ਨ ਕਰੀਏ ਜਾਂ ਕੁੱਟਮਾਰ ਕਰਕੇ ਜਾਂ ਉਸ ਨੂੰ ਕਿਸੇ ਤਰੀਕੇ ਨਾਲ ਉਹਦੇ ਕਾਲ ਡਿਟੇਲਾਂ ਕਢਾ ਕੇ ਪਤਾ ਕਰ ਸਕੀਏ ਕਿ ਹਾਂ ਵੀ ਇਹ ਬੇਅਦਬੀ 'ਚ ਇਨਵੋਲਵ ਹੈ ਨਹੀਂ ਹੈ। ਇਹ ਤਾਂ ਜਿਹੜਾ ਪੂਰਾ ਤੰਤਰ ਹੈ, ਇਹ ਤਾਂ ਦੇਖੋ ਪੁਲਿਸ ਪ੍ਰਸ਼ਾਸਨ ਕੋਲ ਅਤੇ ਰਾਜਨੀਤਿਕ ਪ੍ਰਸ਼ਾਸਨ ਕੋਲ ਹੀ ਹੁੰਦਾ। ਅਸੀਂ ਤਾਂ ਉਹਨਾਂ ਨੂੰ ਵਾਰ-ਵਾਰ ਮੀਟਿੰਗਾਂ ਵੀ ਕੀਤੀਆਂ ਅਤੇ ਮਿਲੇ ਵੀ ਹੈ, ਮਗਰ ਜਿਹੜੀ ਇਹ ਹਮੇਸ਼ਾ ਸਾਨੂੰ ਮਾਯੂਸੀ ਦਾ ਹੀ ਸਾਹਮਣਾ ਕਰਨਾ ਪਿਆ।
ਪਿਛਲੇ ਕਾਫੀ ਲੰਬੇ ਸਮੇਂ ਤੋਂ ਮੰਗਾਂ ਜਿਹੜੀਆਂ ਲਟਕਦੀ ਆ ਰਹੀਆਂ, ਕੀ ਕਾਰਨ ਸਮਝਦੇ ਹੋ?
ਦੇਖੋ, ਸਰਕਾਰਾਂ ਦਾ ਚਾਹੇ ਸਰਕਾਰ ਕੋਈ ਵੀ ਹੋਏ, ਜਿਹੜੇ ਬਾਬਾ ਸਾਹਿਬ ਅੰਬੇਦਕਰ ਨੂੰ ਅਗਰ ਤਾਂ ਵੋਟਾਂ ਦੇ ਵਿੱਚ ਅਗਰ ਲੈਣਾ ਹੈ ਤਾਂ ਤਾਂ ਲੋਕਾਂ ਨੂੰ ਸਾਰੇ ਰਾਜਨੀਤਿਕ ਦਲਾਂ ਨੂੰ ਬਾਬਾ ਸਾਹਿਬ ਅੰਬੇਦਕਰ ਯਾਦ ਆ ਜਾਂਦੇ ਨੇ। ਕੋਈ ਕਹਿ ਦਿੰਦਾ ਅਸੀਂ ਮੁੱਖ ਮੰਤਰੀ ਦਲਿਤ ਬਣਾ ਦਾਂਗੇ, ਕੋਈ ਕਹਿ ਦਿੰਦਾ ਉਪ ਮੁੱਖ ਮੰਤਰੀ ਬਣਾ ਦਾਂਗੇ, ਕੋਈ ਕਹਿੰਦਾ ਅਸੀਂ ਬਾਬਾ ਸਾਹਿਬ ਦੀ ਫੋਟੋ ਲਾ ਦੇਂਗੇ, ਮਗਰ ਜਿੱਤਦੇ ਸਾਰ ਹੈ ਜਿਹੜਾ ਉਹਨਾਂ ਦਾ ਜਿਹੜਾ ਰਵੱਈਆ ਬਾਬਾ ਸਾਹਿਬ ਅੰਬੇਦਕਰ ਲਈ ਜਾਂ ਦਲਿਤ ਸਮਾਜ ਲਈ ਜਿਹੜਾ ਆ ਵਿਰੁੱਧ ਹੋ ਜਾਂਦਾ। ਉਸ ਤੋਂ ਬਾਅਦ ਉਹ ਦਲਿਤ ਸਮਾਜ ਨੂੰ ਬਿਲਕੁਲ ਇਗਨੋਰ ਕਰਦੇ ਆ ਜੀ।
ਸੁਖੀ ਜੀ, ਤੁਹਾਡੀ ਹੁਣ ਮੇਨ ਮੁੱਖ ਮੰਗਾਂ ਕਿਹੜੀਆਂ ਹੈ?
ਦੇਖੋ, ਅੱਜ ਅਸੀਂ ਇੱਕ ਸ਼ਪਥ ਲਈ ਹੈ ਬਾਬਾ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਿ ਬਾਬਾ ਸਾਹਿਬ ਦਾ ਇੱਕ ਜਿਹੜਾ ਇਹ ਚੌਂਕ ਹੈ, ਇਸ ਚੌਂਕ ਨੂੰ ਜਾਂ ਤਾਂ I T ਚੌਂਕ ਕਿਹਾ ਜਾਂਦਾ ਹੈ ਜਾਂ ਫੁਹਾਰਾ ਚੌਂਕ ਕਿਹਾ ਜਾਂਦਾ। ਅਸੀਂ ਜੈ ਭੀਮ ਮੰਚ ਤੇ ਸਾਡੇ ਨਾਲ ਜਿਹੜੇ ਅਲੱਗ-ਅਲੱਗ ਜਥੇਬੰਦੀਆਂ ਉਹ ਜੁੜੀਆਂ ਹੋਈਆਂ, ਇੱਕ ਅਸੀਂ ਇਹਨੂੰ ਅੰਬੇਦਕਰ ਚੌਂਕ ਬਣਾਉਣ ਲਈ ਸੰਘਰਸ਼ ਜਿਹੜਾ ਛੇੜਨ ਜਾ ਰਹੇ ਹਾਂ, ਤੇ ਇੱਥੇ ਰਾਜਪੁਰੇ ਦੇ ਵਿੱਚ ਅਸੀਂ ਅੰਬੇਦਕਰ ਭਵਨ ਦੀ ਜਿਹੜੀ ਮੰਗ ਹੈ ਉਹ ਵੀ ਕਰਨ ਜਾ ਰਹੇ ਹਾਂ ਬੜੀ ਛੇਤੀ।
ਇਸ ਜਿਹੜੇ ਤੁਸੀਂ ਮੰਗ ਕੀਤੀ ਹੈ ਜਾਂ ਤੁਸੀਂ ਇਹ ਅਭਿਆਨ ਚਲਾਓਗੇ ਤੇ ਤੁਸੀਂ ਇਕੱਲੇ ਹੋਵੋਗੇ, ਤੁਹਾਡੇ ਨਾਲ ਕੋਈ ਹੋਰ ਵੀ ਦੂਸਰੇ ਸੰਗਠਨ ਵੀ ਜੁੜਨਗੇ?
ਦੇਖੋ, ਸਾ ਨਹੀਂ, ਸਾਡੇ ਨਾਲ ਦੇਖੋ ਜਿੰਨੇ ਵੀ ਸੰਗਠਨ ਹੈ ਜਾਂ ਜੋ ਵੀ ਬਾਬਾ ਸਾਹਿਬ ਅੰਬੇਦਕਰ ਨੂੰ ਪਿਆਰ ਕਰਦਾ, ਉਹ ਸਾਰਿਆਂ ਨੂੰ ਅਸੀਂ ਇਹ ਜਿਹੜਾ ਹੋਕਾ ਦੇਵਾਂਗੇ, ਇੱਕ ਮੰਚ 'ਤੇ ਇਕੱਠੇ ਕਰਾਂਗੇ ਅਤੇ ਅਗਰ ਇਕੱਠੇ ਹੋ ਜਾਂਦੇ ਆ ਬਹੁਤ ਵਧੀਆ ਗੱਲ, ਨਹੀਂ ਤਾਂ ਜੈ ਭੀਮ ਮੰਚ ਤਾਂ ਦੇਖੋ ਲੰਬੇ ਸਮੇਂ ਤੋਂ ਸੰਘਰਸ਼ ਕਰ ਰਿਹਾ ਅਤੇ ਸੰਘਰਸ਼ ਕਰਦਾ ਰਿਹਾ।
ਸਰ, ਆਉਣ ਵਾਲੇ ਸਮੇਂ 'ਚ ਜੈ ਭੀਮ ਮੰਚ ਵੱਲੋਂ ਹੋਰ ਕੀ ਉਪਰਾਲੇ ਕੀਤੇ ਜਾਣਗੇ ਬਾਬਾ ਸਾਹਿਬ ਜੀ ਦੀ ਫੇਵਰ ਦੇ ਵਿੱਚ?
ਦੇਖੋ, ਬਾਬਾ ਸਾਹਿਬ ਅੰਬੇਦਕਰ ਜੀ ਦੇ ਜਿੱਥੇ ਵੀ ਕੋਈ ਲੋਕਾਂ ਨਾਲ ਧੱਕਾ ਹੁੰਦਾ ਜਾਂ ਬਾਬਾ ਸਾਹਿਬ ਅੰਬੇਦਕਰ ਜੀ ਦੇ ਬਾਰੇ ਕੋਈ ਗਲਤ ਬੋਲਦਾ, ਉੱਥੇ ਜੈ ਭੀਮ ਮੰਚ ਸ਼ੁਰੂਆਤ ਤੋਂ ਹੀ ਸੰਘਰਸ਼ ਕਰਦਾ ਰਿਹਾ ਅਤੇ ਉਹ ਸੰਘਰਸ਼ ਅਸੀਂ ਹੁਣ ਵੀ ਜਾਰੀ ਰੱਖਾਂਗੇ ਜੀ।
ਹੁਣ ਤੁਹਾਡੀ ਹੋਰ ਸੰਗਠਨਾਂ ਨੂੰ ਨਾਲ ਲੈ ਕੇ ਕੀ ਅਪੀਲ ਹੈ?
ਦੇਖੋ, ਸਾਡੀ ਅਪੀਲ ਇਹੀ ਹੈ ਕਿ ਜਦ ਇੱਕ ਸਮਾਜ ਦੀ ਗੱਲ ਹੁੰਦੀ ਹੈ, ਬਾਬਾ ਸਾਹਿਬ ਅੰਬੇਦਕਰ ਦੀ ਗੱਲ ਹੁੰਦੀ ਹੈ, ਵਾਲਮੀਕ ਮਹਾਰਾਜ ਦੀ ਗੱਲ ਹੁੰਦੀ ਹੈ ਜਾਂ ਗੁਰੂ ਰਵਿਦਾਸ ਜੀ ਦੀ ਗੱਲ ਹੁੰਦੀ ਹੈ, ਉੱਥੇ ਅਸੀਂ ਆਪਣੇ ਸੰਗਠਨਾਂ ਦੇ ਝੰਡਿਆਂ ਨੂੰ ਜਾਂ ਆਪਣੇ ਅਹੁਦਿਆਂ ਨੂੰ ਪਿੱਛੇ ਰੱਖ ਕੇ ਸਿਰਫ ਸਮਾਜ ਹਿੱਤ ਲਈ ਕੰਮ ਕਰਨਾ ਚਾਹੀਦਾ। ਅਤੇ ਜਿੱਥੇ ਅਸੀਂ ਸਾਰੇ ਇਕੱਠੇ ਹੋ ਗਏ ਅਤੇ ਪ੍ਰਧਾਨਗੀਆਂ ਵਾਲੀ ਜਿਹੜੀ ਪੂੰਛਾਂ ਅਸੀਂ ਲਵਾਈ ਫਿਰ ਰਹੇ ਹਾਂ ਪਿੱਛੇ ਰੱਖ ਕੇ ਅਸੀਂ ਸਮਾਜ ਲਈ ਕੰਮ ਕਰਾਂਗੇ ਅਤੇ ਵੱਡੀ ਤੋਂ ਵੱਡੀ ਸਰਕਾਰਾਂ ਨੂੰ ਅਤੇ ਵੱਡੀ ਤੋਂ ਵੱਡੇ ਜਿਹੜੀ ਤਾਕਤਾਂ ਨੂੰ ਅਸੀਂ ਝੁਕਾ ਸਕਦੇ ਹਾਂ।
ਸੁੱਖੀ ਜੀ, ਪਿਛਲੇ ਸਮੇਂ ਇੱਕ ਜਿਹੜੀ ਬੇਅਦਬੀ ਹੋਈ ਸੀਗੀ ਰਾਜਪੁਰਾ ਦੇ ਵਿੱਚ, ਫਲੈਕਸ ਬੋਰਡ ਕਿਸੇ ਇਮੀਗ੍ਰੇਸ਼ਨ ਸੈਂਟਰ ਵੱਲੋਂ ਜਿਹੜੇ ਲਗਾ ਕੇ ਉਹਨੂੰ ਪੁੱਠੇ ਕਰ ਦਿੱਤੇ ਗਏ, ਜਿਸ ਤੁਸੀਂ ਮੰਗਾਂ ਵੀ ਕੀਤੀ, ਪ੍ਰੋਟੈਸਟ ਵੀ ਕੀਤਾ ਸੀਗਾ ਤੇ ਕਾਫੀ ਧਰਨੇ ਪ੍ਰਦਰਸ਼ਨ ਵੀ ਕੀਤਾ ਸੀਗਾ, ਉਹਦਾ ਕੀ ਹੱਕ ਨਿਕਲਿਆ ਸਿੱਟਾ?
ਦੇਖੋ, ਉਹਦੇ ਵਿੱਚ ਫਿਰ ਉਹੀ ਗੱਲ ਹੈ, ਜਿਹੜੀ ਇਹ ਸਰਕਾਰਾਂ ਹੈ ਇਹ ਹਮੇਸ਼ਾ ਤੋਂ ਸ਼ਾਹੂਕਾਰਾਂ ਦੇ ਹੱਕ 'ਚ ਕਹੀਂ ਨਾ ਕਹੀਂ ਜਿਹੜੀ ਹੈ ਉਤਰਦੀਆਂ ਅਤੇ ਇੱਥੇ ਵੀ ਜਿਹੜਾ ਪੁਲਿਸ ਤੰਤਰ ਹੈ ਉਹਨਾਂ ਵੱਲੋਂ ਬਿਲਕੁਲ ਵੀ ਸਾਨੂੰ ਵਧੀਆ ਆਸ਼ਵਾਸਨ ਨਹੀਂ ਦਿੱਤਾ ਗਿਆ, ਨਾ ਕੋਈ ਕਾਰਵਾਈ ਕੀਤੀ ਗਈ ਹੈ। ਅਤੇ ਹੁਣ ਅਸੀਂ ਸਾਰੇ ਜਿਹੜਾ ਐਸ ਸੀ ਕਮਿਸ਼ਨ ਨੂੰ ਅਸੀਂ ਪਹਿਲਾਂ ਤੋਂ ਵੀ ਲਿਖਤੀ ਦਿੱਤਾ ਵੀ ਹੋਇਆ ਅਤੇ ਹੁਣ ਅਸੀਂ ਬੜੀ ਜਲਦੀ ਜਿਹੜਾ ਜੈ ਭੀਮ ਮੰਚ ਹੈ ਅਤੇ ਹੋਰ ਸੰਗਠਨ ਅਸੀਂ ਐਸ ਸੀ ਕਮਿਸ਼ਨ ਜਿਹੜੇ ਗੜੀ ਸਾਹਿਬ ਹੈ ਉਹਨਾਂ ਨੂੰ ਮਿਲਣ ਜਾ ਰਹੇ ਹਾਂ। ਅਗਰ ਉੱਥੋਂ ਵੀ ਸਾਡਾ ਹੱਲ ਨਹੀਂ ਹੁੰਦਾ ਅਤੇ ਜਿਹੜਾ ਇੱਥੇ ਦਾ ਜਿਹੜਾ ਤੁਸੀਂ ਇਮੀਗ੍ਰੇਸ਼ਨ ਦੀ ਗੱਲ ਕੀਤੀ ਹੈ ਅਤੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਉਹਨੂੰ ਚੇਤਾਵਨੀ ਦਿੰਦੇ ਹਾਂ ਕਿ ਉਹਦੇ ਖਿਲਾਫ ਅਸੀਂ ਬਹੁਤ ਵੱਡਾ ਇੱਕ ਜਿਹੜਾ ਆ ਰੋਸ ਮੁਜ਼ਾਹਰਾ ਜਿਹੜਾ ਔਰਗਨਾਈਜ਼ ਕਰਨ ਜਾ ਰਹੇ ਹਾਂ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਦਰਸ਼ਨ ਸਿੰਘ ਹੈ ਜੀ।
ਤੇ ਅੱਜ ਤੁਸੀਂ ਜੈ ਭੀਮ ਮੰਚ ਨਾਲ ਜੁਆਇਨ ਹੋਏ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ ਤੇ ਕੀ ਨੀਤੀਆਂ ਦੇਖ ਕੇ ਜੁਆਇਨ ਕੀਤਾ?
ਅਸੀਂ ਸੁੱਖੀ ਜੀ ਦੀ ਨੀਤੀਆਂ ਦੇਖੀਆਂ ਜੀ, ਇਹ ਹਮੇਸ਼ਾ ਬਾਬਾ ਸਾਹਿਬ ਬਾਰੇ ਜੇ ਉਹਨਾਂ ਦੇ ਹੱਕ 'ਚ ਆਵਾਜ਼ ਉਠਾਉਂਦੇ ਆ ਜੀ। ਅਤੇ ਅਸੀਂ ਪਹਿਲੇ ਹੋਰ ਇਹਨਾਂ ਸੇਵਾ ਪਾਰਟੀ 'ਚ ਕਰੀ ਦੀ ਹੈ, ਪਰ ਉਹਨਾਂ ਦਾ ਕੋਈ ਵਿਜ਼ਨ ਨਹੀਂ ਹੈਗਾ ਕਲੀਅਰ ਜੀ,
ਜੀ। ਤੇ ਲੱਗਦਾ ਜੀ ਜੈ ਭੀਮ ਮੰਚ ਦਾ ਵਿਜ਼ਨ ਕਲੀਅਰ ਹੈ, ਸੋ ਤੁਸੀਂ ਜੁਆਇਨ ਕੀਤਾ?
ਕਿਉਂਕਿ ਬਹੁਤ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਸੁੱਖੀ ਵੀਰ ਜੀ। ਅਤੇ
ਤੇ ਤੁਹਾਡੇ ਨਾਲ ਹੋਰ ਵੀ ਤੁਹਾਡੇ ਸਾਥੀਆਂ ਨੇ ਜੁਆਇਨ?
ਬਿਲਕੁਲ, ਸਾਡੇ ਨਾਲ ਹੋਰ ਵੀ ਜੁਆਇਨ ਹੋ ਰਹੇ ਆ ਜੀ,
ਕਿੰਨੇ ਸਾਥੀ ਜੁਆਇਨ ਹੋਏ ਤੁਹਾਡੇ ਨਾਲ?
ਘੱਟੋ ਘੱਟ ਬਾਰਾਂ ਤੋਂ ਤੇਰਾਂ ਜਣੇ ਜੁਆਇਨ ਹੋਏ ਅੱਜ ਜੀ।
ਮੇਰਾ ਨਾਮ ਨਰੇਸ਼ ਕੁਮਾਰ ਹੈ ਜੀ, ਮੈਂ ਸੀਵਰੇਜ ਬੋਰਡ ਰਾਜਪੁਰਾ ਤੋਂ ਪ੍ਰਧਾਨ ਹਾਂ ਜੀ। ਤੇ ਅੱਜ ਜਿਹੜਾ ਇਹ ਆਪਣਾ ਇਕੱਠ ਹੋਇਆ ਹੈਗਾ, ਆਪਣਾ ਸੁਖਜਿੰਦਰ ਸੁੱਖੀ ਜੀ ਦੀ ਅਗਵਾਈ ਹੇਠ ਜੈ ਭੀਮ ਮੰਚ ਵੱਲੋਂ ਕੀਤਾ ਗਿਆ ਹੈ ਤੇ ਨਾਲ ਹੀ ਸਾਡਾ ਇੱਕ ਸਾਂਝਾ ਸੀਵਰੇਜ ਬੋਰਡ ਵੱਲੋਂ ਵੀ ਕੀਤਾ ਗਿਆ ਹੈ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੀ ਸੰਸਥਾਵਾਂ ਦੇ ਵਿੱਚ ਪਹਿਲਾਂ ਕੁਝ ਵਰਕਰ ਕੰਮ ਕਰਦੇ ਸੀਗੇ, ਉੱਥੇ ਦੀ ਜਿਹੜੀ ਕੰਮ ਕਾਰਗੁਜ਼ਾਰੀ ਹੈ ਜਾਂ ਉੱਥੇ ਦੀ ਨੀਤੀਆਂ ਨੂੰ ਲੈ ਕੇ ਕੁਝ ਸਵਾਲ ਪਹਿਲਾਂ ਉੱਠੇ ਸੀਗੇ, ਜੋ ਕਿ ਅਸੀਂ ਜੱਗ ਜ਼ਾਹਰ ਅੱਗੇ ਆਉਣ ਵਾਲੇ ਟਾਈਮ 'ਚ ਵੀ ਕਰਾਂਗੇ। ਤੇ ਉਸ ਨੂੰ ਦੇਖਦੇ ਹੋਏ ਆਪਾਂ ਸੁਖਜਿੰਦਰ ਸੁੱਖੀ ਜੀ ਦੀ ਜੈ ਭੀਮ ਮੰਚ ਨੂੰ ਅਸੀਂ ਜੁਆਇਨ ਕੀਤਾ ਹੈ। ਇਹਨਾਂ ਦੇ ਕੰਮਾਂ ਕਾਰਾਂ ਨੂੰ ਦੇਖਦੇ ਹੋਏ ਇਹਨਾਂ ਦੀ ਜਿਹੜੀ ਕਾਰਜਸ਼ੈਲੀ ਹੈ, ਉਹ ਬਾਬਾ ਸਾਹਿਬ ਤੋਂ ਅੰਬੇਦਕਰ ਨੂੰ ਲੈ ਕੇ ਬਹੁਤ ਵਧੀਆ ਰੂਪ ਦਿੰਦੇ ਹੈ ਤੇ ਸਮਾਜ ਦੇ ਵਿੱਚ ਇੱਕ ਬਹੁਤ ਵਧੀਆ ਮੈਸੇਜ ਵੀ ਜਾਂਦਾ ਹੈ ਕਿ ਹਮੇਸ਼ਾ ਬਾਬਾ ਸਾਹਿਬ ਦੀ ਜਿਹੜੇ ਉਪਦੇਸ਼ ਹੈ ਜਾਂ ਉਹਨਾਂ ਦੇ ਮਾਰਗਦਰਸ਼ਨ ਹੈ, ਉਸ 'ਤੇ ਹਮੇਸ਼ਾ ਚੱਲਣ ਦੀ ਜਿਹੜੀ ਹੈ ਸਿੱਖਿਆ ਪ੍ਰੇਰਿਤ ਕਰਨ ਨਾਲ ਜਿਹੜਾ ਇੱਕ ਹੌਸਲਾ ਵੀ ਵੱਧਦਾ ਹੈ ਹਰ ਇੱਕ ਨੌਜਵਾਨ ਪੀੜ੍ਹੀ ਦੇ ਵਿੱਚ, ਤੇ ਸਮਾਜ ਦੇ ਵਿੱਚ ਕੋਈ ਵੀ ਬੁਰਾਈਆਂ ਕੁਰੀਤੀਆਂ ਨੇ, ਉਹਨੂੰ ਠੱਲ ਪਾਉਣ ਲਈ ਹਮੇਸ਼ਾ ਅਸੀਂ ਮੋਢੇ ਦੇ ਨਾਲ ਮੋਢਾ ਲਾ ਕੇ ਹਮੇਸ਼ਾ ਖੜ੍ਹੇ ਹਾਂ। ਚਾਹੇ ਬਾਬਾ ਸਾਹਿਬ ਦੀ ਗੱਲ ਹੋਵੇ, ਚਾਹੇ ਸੁੱਖੀ ਪ੍ਰਧਾਨ ਜੀ ਦੀ ਕੋਈ ਮੰਚ ਦੀ ਗੱਲ ਹੋਵੇ, ਅਸੀਂ ਹਮੇਸ਼ਾ ਇਹਨਾਂ ਦੇ ਨਾਲ ਖੜ੍ਹੇ ਹਾਂ।
ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਸੰਜੂ ਪ੍ਰਧਾਨ ਹੈ ਜੀ। ਮੈਂ Punjab Water Supply Sewerman Union Rajpura ਤੋਂ ਪ੍ਰਧਾਨ ਹਾਂ ਜੀ।
ਤੇ ਅੱਜ ਤੁਸੀਂ ਜੈ ਭੀਮ ਮੰਚ ਨਾਲ ਜੁਆਇਨ ਕੀਤਾ ਹੈ, ਕੀ ਕਹਿਣਾ ਹੈ, ਕੀ ਨੀਤੀਆਂ ਦੇਖ ਕੇ ਜੋ ਹੈ ਜੁਆਇਨ ਕੀਤਾ?
ਅਸੀਂ ਜੀ ਸਾਡੇ ਜਿਹੜੇ ਜੈ ਭੀਮ ਮੰਚ ਦੇ ਪ੍ਰਧਾਨ ਆ ਸੁਖਜਿੰਦਰ ਸੁੱਖੀ ਜੀ, ਅਸੀਂ ਕਾਫੀ ਦੇਰ ਲੰਬੇ ਤੋਂ ਦੇਖਦੇ ਆ ਰਹੇ ਕਿ ਉਹ ਸਾਡੇ ਜਿਹੜਾ ਸਮਾਜ ਆ ਉਹਦੇ ਵਾਸਤੇ ਹਮੇਸ਼ਾ ਹੀ ਪਹਿਲੇ ਨੰਬਰ ਤੇ ਆਵਾਜ਼ ਚੱਕਦੇ ਆ। ਅਸੀਂ ਅੱਜ ਉਹਨਾਂ ਦੀ ਸਪੋਰਟ ਵਿੱਚ ਆਏ ਤੇ ਬਾਬਾ ਸਾਹਿਬ ਨੂੰ ਨਮਨ ਕਰਨਾ ਹੈ।
ਤੇ ਕਿਸ ਤਰ੍ਹਾਂ ਆਪਣੇ ਅ, ਤੁਸੀਂ ਪ੍ਰਧਾਨ ਹੋ ਸੀਵਰੇਜ ਬੋਰਡ ਦੇ ਅ, ਜੋ ਯੂਨੀਅਨ ਹੈ, ਤੇ ਕਿੱਦਾਂ ਅੱਜ ਇਹਨਾਂ ਨੂੰ ਆਸ਼ਵਾਸਨ ਦਿੰਦੇ ਹੋ ਕਿ ਆਉਣ ਵਾਲੇ ਦਿਨਾਂ 'ਚ ਮੋਢੇ ਨਾਲ ਮੋਢਾ ਮਿਲਾ?
ਅਸੀਂ ਪੂਰੇ ਤੌਰ ਤੇ ਆਸ਼ਵਾਸਨ ਦਿੰਦੇ ਆ ਜੀ, ਜਦ ਵੀ ਸਾਡੀ ਲੋੜ ਪਏਗੀ, ਸਾਡੇ ਜਥੇਬੰਦੀ ਦੀ ਲੋੜ ਪਏਗੀ ਜਾਂ ਕੋਈ ਹੋਰ ਧਾਰਮਿਕ ਸੰਗਠਨ ਦੀ ਤੌਰ ਤੇ ਲੋੜ ਪਏਗੀ, ਅਸੀਂ ਹਮੇਸ਼ਾ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਹਮੇਸ਼ਾ ਖੜਾਂਗੇ ਜੀ।
ਚੈਨਲ D five Punjabi ਦੇ ਲਈ ਰਾਜਪੁਰਾ ਤੋਂ ਹਿਮਾਂਸ਼ੂ ਹਰੀ ਦੀ ਰਿਪੋਰਟ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।